ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 72 ਘੰਟਿਆਂ ਦੇ ਮੌਸਮ ਦੀ। ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਆਉਂਦੇ 72 ਘੰਟੇ ਤੇ ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਹੋਣਗੇ, ਇਹ ਤੁਹਾਨੂੰ ਜਿਹੜੀ ਅਪਡੇਟ ਦਿਆਂਗੇ ਜੀ। ਇਸ ਵੇਲੇ ਦੀਆਂ ਜੋ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਸਤਕ ਦੇ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ, ਖਾਸ ਕਰ ਮਾਝਾ ਖੇਤਰ ਤੇ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਬੱਦਲ ਹੈ ਜਿਹੜਾ ਇਸ ਵੇਲੇ ਬਣਿਆ ਹੋਇਆ। ਸੋ ਇਹਨਾਂ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਦਸਤਕ ਦੇਣਗੇ ਤੇ ਆਉਂਦੇ ਜਿਹੜੇ 72 ਘੰਟੇ ਹੋਣਗੇ ਜੀ, ਆਉਂਦੇ 3 ਦਿਨਾਂ ਤੱਕ ਮੀਂਹ ਜਿਹੜੇ ਆ ਜਾਰੀ ਰਹਿਣਗੇ। ਕੱਲ੍ਹ ਤੋਂ ਵੈਸੇ ਸ਼ੁਰੂਆਤ ਹੈ ਜਿਹੜੀ ਉਹ ਹੋ ਚੁੱਕੀ ਆ ਮੀਂਹਾਂ ਦੀ। ਕੱਲ੍ਹ ਵੀ ਟੁੱਟਵੇਂ ਤੌਰ 'ਤੇ ਮੀਂਹ ਕੁਝ ਖੇਤਰਾਂ ਦੇ ਵਿੱਚ ਲੱਗੇ ਸੀ, ਸੋ ਅੱਜ ਵੀ ਮੀਂਹ ਲੱਗਣ ਦੇ ਆਸਾਰ ਹੋਣਗੇ ਤੇ ਦੁਪਹਿਰ ਤੋਂ ਪਹਿਲਾਂ ਵੀ ਕੁਝ ਖੇਤਰਾਂ ਤੱਕ ਮੀਂਹ ਪਹੁੰਚਣਗੇ, ਦੁਪਹਿਰ ਤੋਂ ਬਾਅਦ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਵੇਖਣ ਨੂੰ ਮਿਲ ਸਕਦੇ ਆ। ਸੋ ਆਉਂਦੇ 3-4 ਦਿਨ ਇਹ ਸਿਲਸਿਲਾ ਚੱਲ ਸਕਦਾ ਜੀ। ਅੱਜ 24 ਤਰੀਕ ਹੈ, 25, 26, 27, 28 ਇਹਨਾਂ ਦਿਨਾਂ ਦੇ ਵਿੱਚ ਭਾਰੀ ਮੀਂਹ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੇ ਆ ਦਸਤਕ ਦੇ ਸਕਦੇ ਨੇ, ਜਿਨ੍ਹਾਂ ਦੇ ਵਿੱਚ ਮੁੱਖ ਰੂਪ ਦੇ ਨਾਲ ਮਾਝਾ ਖੇਤਰ, ਦੁਆਬਾ ਖੇਤਰ ਤੇ ਪੁਆਧ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਆ ਕਵਰ ਹੋ ਸਕਦੇ ਨੇ। ਜੇਕਰ ਜ਼ਿਲ੍ਹਾਵਾਰ ਤੁਹਾਨੂੰ ਦੱਸੀਏ ਤੇ ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਇੱਧਰ ਆ ਜੀ ਆਪਾਂ ਦੁਆਬੇ ਵੱਲ ਤੇ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਯਮੁਨਾਨਗਰ, ਕੈਥਲ, ਅੰਬਾਲਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਸਤਕ ਦੇਣਗੇ ਅੱਜ ਤੋਂ ਲੈ ਕੇ ਆਉਂਦੇ 4 ਦਿਨਾਂ ਦੇ ਵਿੱਚ ਵਿੱਚ। ਜੇਕਰ ਤਾਜ਼ਾ ਅਪਡੇਟ ਤੇ ਆਪਾਂ ਨਜ਼ਰ ਲਾਈਏ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਵੱਲੋਂ, 24 ਤਰੀਕ ਦੀ ਪਾਈ ਹੋਈ ਆ ਵਾਰਨਿੰਗ ਫਾਰ ਪੰਜਾਬ। ਇੱਥੇ ਪੰਜਾਬ ਦੇ ਇਹ ਵਾਰਨਿੰਗ ਆ, very heavy rain ਦੇ ਜਿਹੜੇ ਅੱਜ ਅਲਰਟ ਹੈਗੇ ਨੇ ਉਹ ਜਾਰੀ ਕੀਤੇ ਗਏ ਨੇ, ਯਾਨੀ ਕਿ ਅਤੀ ਭਾਰੀ ਮੀਂਹ ਅੱਜ ਪੰਜਾਬ ਦੇ ਵਿੱਚ ਦਰਜ ਹੋਣੇ ਆ। ਜਿਹੜੇ ਇਲਾਕੇ ਤੁਹਾਨੂੰ ਦੱਸੇ ਨੇ, ਇਹ ਖੇਤਰ, ਇਹ ਜ਼ਿਲ੍ਹੇ ਤਿਆਰ ਰਹਿਣ, ਇੱਥੇ ਭਾਰੀ ਮੀਂਹ ਅੱਜ ਪਹੁੰਚਣਗੇ। ਇਸ ਤੋਂ ਇਲਾਵਾ ਅਗਲੇ 48 ਘੰਟਿਆਂ ਲਈ ਵੀ ਜਿਹੜੇ ਅਲਰਟ ਆ ਉਹ ਜਾਰੀ ਕੀਤੇ ਜਾ ਚੁੱਕੇ ਨੇ। 25, 26, 27 ਤਰੀਕ ਦੇ ਲਈ ਵੀ ਭਾਰੀ ਮੀਂਹ ਦੇ ਜਿਹੜੇ ਯੈਲੋ ਅਲਰਟ ਆ ਉਹ ਜਾਰੀ ਕੀਤੇ ਹੋਏ ਨੇ। ਸੋ ਕੁੱਲ ਮਿਲਾ ਕੇ ਜੀ ਆਉਂਦੇ ਜਿਹੜੇ ਦਿਨ ਨੇ 3-4 ਦਿਨ ਭਾਰੀ ਮੀਂਹ ਜਿਹੜੇ ਆ ਦਰਜ ਹੋਣਗੇ ਪੰਜਾਬ ਦੇ ਵਿੱਚ। ਸੋ ਇਸ ਲਈ ਆਪਣੇ ਕੰਮਕਾਰ ਤੁਸੀਂ ਇਹ ਮੌਸਮ ਨੂੰ ਮੱਦੇਨਜ਼ਰ ਤੱਕ ਜਿਹੜੇ ਰੱਖ ਕੇ ਫਿਰ ਉਲੀਕ ਸਕਦੇ ਆ, ਜੇਕਰ ਤੁਸੀਂ ਉਲੀਕੇ ਹੋਏ ਨੇ। ਤੇ ਅਗਲੇ 3-4 ਦਿਨ ਮੀਂਹਾਂ ਦੀ ਜਿਹੜੀ ਜ਼ਬਰਦਸਤ ਹਲਚਲ ਵੇਖਣ ਨੂੰ ਮਿਲ ਸਕਦੀ ਆ ਪੰਜਾਬ ਦੇ ਵਿੱਚ ਵੀ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ। ਪਹਾੜਾਂ ਦੇ ਵਿੱਚ ਵੀ ਲੈਂਡਸਲਾਈਡ ਦੀਆਂ ਘਟਨਾਵਾਂ, ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਉਣਗੀਆਂ, ਭਾਵੇਂ ਉਹ ਹਿਮਾਚਲ ਦੇ ਖੇਤਰ ਹੋਣਗੇ, ਜੰਮੂ ਦੇ ਖੇਤਰ ਹੋਣਗੇ, ਉੱਤਰਾਖੰਡ ਦੇ ਖੇਤਰ ਹੋਣਗੇ। ਸੋ ਇਸ ਲਈ ਪਹਾੜਾਂ ਵੱਲ ਵੀ ਜਾਣ ਤੋਂ ਜਿਹੜਾ ਗੁਰੇਜ਼ ਕੀਤਾ ਜਾਵੇ। ਧੰਨਵਾਦ।